ਸੁਨਾਮ ਦਾ, ਮਤਲਬ ਕਿ ਸੁਨਾਮ ਸ਼ਹਿਰ ਦਾ, ਮਤਲਬ ਕਿ ਰੇਲਵੇ ਸਟੇਸ਼ਨ ਆ ਜਿਹੜਾ ਕਿਸਾਨਾਂ ਨੇ ਆ ਕੇ ਜਾਮ ਕਰਤਾ, ਟ੍ਰੇਨਾਂ ਰੋਕਤੀਆਂ, ਟ੍ਰੇਨਾਂ ਖੜੀਆਂ ਨੇ ਸਾਈਡਾਂ ਤੇ।
ਜਰਨੈਲ ਸਿੰਘ ਜੀ ਸ਼ਾਹਪੁਰ, ਬਲਾਕ ਆਗੂ ਸੁਨਾਮ।
ਵੱਲੋਂ ਜਿਹੜਾ ਲੰਗਰ ਆ, ਜਿਹੜਾ ਵੱਡਾ ਉਪਰਾਲਾ, ਜਿਹੜਾ ਮਤਲਬ ਕਿ ਗਜਰੇਲੇ ਦਾ ਲੰਗਰ ਆ ਜਿਹੜਾ ਉਹ ਵਰਤਾਇਆ ਜਾ ਰਿਹਾ, ਦੇਖ ਸਕਦੇ ਹੋ ਆਪਣੇ। ਆਹ ਦੇਖ ਲਓ ਬਈ, ਟ੍ਰੇਨਾਂ ਵੀ ਰੋਕੀਆਂ ਨੇ। ਤੇ ਹਾਂਜੀ ਦੋਸਤੋ, ਊਧਮ ਸਿੰਘ ਵਾਲਾ ਸੁਨਾਮ ਦੇ ਵਿੱਚ ਦੇਖ ਸਕਦੇ ਹੋਗੇ ਕਿਸਾਨਾਂ ਦਾ ਜਿਹੜਾ ਧਰਨਾ ਚੱਲੀ ਜਾਂਦਾ, ਤੁਹਾਨੂੰ ਧਰਨੇ ਦੇ ਵਿੱਚ ਦਿਖਾਉਂਦੇ ਆਂਗੇ, ਕਿਉਂਕਿ ਅੱਜ ਊਧਮ ਸਿੰਘ ਦੇ ਵਾਲੇ ਦੇ ਵਿੱਚ ਟ੍ਰੇਨਾਂ ਜਿਹੜੀਆਂ ਉਹ ਰੋਕੀਆਂ ਗਈਆਂ ਨੇ। ਦੇਖ ਸਕਦੇ ਹੋ ਕਿਸਾਨ ਵੀਰ ਬੈਠੇ ਹੋਏ ਨੇ, ਦੇਖ ਸਕਦੇ ਹੋ ਬਈ ਕਿਸਾਨ ਬੈਠੇ ਹੋਏ ਨੇ ਟ੍ਰੇਨਾਂ ਰੋਕਣ ਵਾਸਤੇ। ਇਹ ਊਧਮ ਸਿੰਘ ਵਾਲਾ ਗਾ ਜਿੱਥੋਂ ਤੁਹਾਨੂੰ ਰਿਪੋਰਟ ਕਰ ਰਹੇ ਹੈਗਾ। ਊਧਮ ਸਿੰਘ ਵਾਲੇ ਦੇ ਸਾਹਮਣੇ ਤੁਹਾਨੂੰ ਅੱਜ ਕਿਸਾਨਾਂ ਨਾਲ ਵੀ ਮਿਲਾਉਂਦੇ ਹੈਗੇ। ਤੇ ਇੱਧਰਲੇ ਪਾਸੇ ਟ੍ਰੇਨਾਂ ਜਿਹੜੀਆਂ ਰੋਕ ਦਿੱਤੀਆਂ ਗਈਆਂ ਨੇ, ਇੱਕ ਇਹ ਸੀਗੀ, ਇੱਕ ਮਾਲ ਗੱਡੀ ਆ। ਇਹ ਟ੍ਰੇਨਾਂ ਰੋਕ ਦਿੱਤੀਆਂ ਗਈਆਂ ਨੇ, ਲੁਧਿਆਣੇ ਨੂੰ ਜਾਂਦੀਆਂ ਨੇ ਜਦੋਂ ਉਰੋਂ ਟ੍ਰੇਨਾਂ ਜੋ ਇੱਧਰ ਦਿੱਲੀ ਨੂੰ ਜਾਂਦੀਆਂ ਨੇਗੀਆਂ, ਉਹ ਜਿਹੜੇ ਤੁਸੀਂ ਦੇਖ ਰਹੇ ਹੋਗੇ ਇਹ ਬਈ ਸੁਨਾਮ ਆ ਜਿਹੜਾ ਆਪਣਾ ਧਰਨਾ ਚੱਲੀ ਜਾਂਦਾ ਗਾ। ਪੱਕੇ ਮੋਰਚੇ ਵੱਲੋਂ ਆਪਣੇ ਟ੍ਰੇਨਾਂ ਜਿਹੜੀਆਂ ਰੋਕੀਆਂ ਗਈਆਂ ਨੇ, ਆਹ ਦੇਖ ਸਕਦੇ ਹੋਗੇ ਆਪਣੇ ਪਿੰਡਾਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ ਕਿਸਾਨਾਂ ਨੇ ਟ੍ਰੇਨਾਂ ਜਿਹੜੀਆਂ ਉਹ ਰੋਕੀਆਂ ਗਈਆਂ ਨੇ। ਆਹ ਦੇਖ ਲਓ, ਇੱਧਰਲੇ ਪਾਸੇ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਚੱਲੀ ਜਾਂਦਾ, ਉਧਰਲੇ ਪਾਸੇ ਸਟੇਜ ਲੱਗੀ ਹੋਈ, ਤੁਹਾਨੂੰ ਅੱਗੇ ਸਟੇਜ ਦੇ ਵਿੱਚ ਲੈ ਕੇ ਜਾਵਾਂਗੇ। ਦੇਖ ਸਕਦੇ ਹੋ ਬਾਪੂ ਕਿਵੇਂ ਬੈਠੇ ਨੇ ਟ੍ਰੇਨਾਂ ਰੋਕਣ ਵਾਸਤੇ। ਆ ਬੈਠੇ ਨੇ ਬਾਪੂ। ਟ੍ਰੇਨਾਂ ਗੱਡੀ ਦਾ ਕੋਈ ਜਾਨ ਦਾ ਕੁਝ ਨਹੀਂ, ਜਾਨ ਦਾ ਖਤਰਾ ਨਹੀਂ, ਕੁਝ ਨਹੀਂ ਹੈਗਾ। ਆਹ ਦੇਖ ਲਓ ਬਈ, ਟ੍ਰੇਨਾਂ ਰੋਕੀਆਂ ਨੇ ਸੁਨਾਮ ਊਧਮ ਸਿੰਘ ਵਾਲਾ। ਊਧਮ ਸਿੰਘ ਵੀ ਇੱਕ ਯੋਧਾ ਸੀਗਾ ਜਿਨ੍ਹਾਂ ਨੇ ਹਕੂਮਤ ਨਾਲ ਟੱਕਰ ਲਈ ਆ। ਤੇ ਊਧਮ ਸਿੰਘ ਵਾਲਾ ਦੇ ਵਿੱਚ ਟ੍ਰੇਨਾਂ ਜਿਹੜੀਆਂ ਰੋਕੀਆਂ ਗਈਆਂ, ਦੇਖ ਲਓ ਬਾਈ। ਆਹ ਬੈਠੇ ਆ ਬਾਬੇ, ਆ ਪਏ ਨੇਗੇ, ਆਪਣੇ ਪਿੰਡ ਵਾਲੇ ਬੈਠੇ ਹੋਏ ਨੇ। ਆਹ ਦੇਖੋ ਬਈ, ਕਿਉਂਕਿ ਇਹ ਛੋਟੀਆਂ ਛੋਟੀਆਂ ਪਿੰਡੋਂ ਇਕਾਈਆਂ ਦੇ ਵਿੱਚੋਂ ਮਤਲਬ ਕਿ ਛੋਟਾ ਜਿਹਾ ਇਕੱਠ ਹੈਗਾ, ਦੇਖ ਸਕਦੇ ਹੋ। ਤੇ ਇੱਕ ਪਾਸੇ ਪ੍ਰਸ਼ਾਦਾ ਪਾਣੀ ਚੱਲੀ ਜਾਂਦਾ। ਆਹ ਦੇਖ ਲਓ।
ਜਿਹੜੇ ਇੱਧਰਲੀ ਸਾਈਡ ਤੇ ਖੜੇ ਨੇ, ਉਹਨਾਂ ਨੂੰ ਬੇਨਤੀ
ਕਰਦੇ ਆ ਵੀ ਪ੍ਰਸ਼ਾਦਾ ਪਾਣੀ।
ਕਿਉਂਕਿ ਤੁਸੀਂ
ਆਹ ਦਰੀਆਂ ਵਿਛਾ ਲਈਆਂ ਬਾਈ, ਦਰੀਆਂ ਵਿਛਾ ਲਈਆਂ। ਦਰੀਆਂ
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ।
ਦਰੀਆਂ ਵਿਛਾ ਲਈਆਂ ਵੱਟਿਆਂ ਦੇ ਉੱਤੇ, ਵੱਟਿਆਂ ਦੇ ਉੱਤੇ ਦਰੀਆਂ ਵਿਛਾ ਕੇ ਬਈ।
ਸਾਰਿਆਂ ਨੂੰ ਬੈਠੇ ਨੂੰ ਚਾਹ ਮਿਲੂਗੀ।
ਆਹ ਦੇਖ ਲਓ।
ਹੁਣ ਆਪਣੇ
ਪ੍ਰਸ਼ਾਦਾ ਪਾਣੀ, ਚਾਹ ਪਾਣੀ ਦਾ ਜਿਹੜਾ ਚੱਲੀ ਜਾਂਦਾ ਹੈਗਾ। ਆਹ ਦੇਖ ਸਕਦੇ ਹੋ। ਤੇ ਦਰੀਆਂ ਜਿਹੜੀਆਂ ਵਿਛਾ ਲਈਆਂ ਗਈਆਂ ਲਾਈਨ ਦੇ ਉੱਤੇ। ਦੇਖ ਲਓ, ਇਹ ਸੁਨਾਮ ਦੀ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਸੁਨਾਮ ਦਾ ਜਿਹੜਾ ਉਹ ਹੈਗਾ, ਸੁਨਾਮ ਦਾ ਮਤਲਬ ਕਿ ਸੁਨਾਮ ਸ਼ਹਿਰ ਦਾ ਮਤਲਬ ਕਿ ਰੇਲਵੇ ਸਟੇਸ਼ਨ ਆ ਜਿਹੜਾ ਕਿਸਾਨਾਂ ਨੇ ਆ ਕੇ ਜਾਮ ਕਰਤਾ, ਟ੍ਰੇਨਾਂ ਰੋਕਤੀਆਂ, ਟ੍ਰੇਨਾਂ ਖੜੀਆਂ ਨੇ ਸਾਈਡਾਂ ਤੇ।
ਜਰਨੈਲ ਸਿੰਘ ਜੀ ਸ਼ਾਹਪੁਰ, ਬਲਾਕ ਆਗੂ ਸੁਨਾਮ।
ਸਿੱਧੂਪੁਰ ਜਥੇਬੰਦੀ ਵੱਲੋਂ। ਆਹ ਦੇਖੋ, ਪਟੜੀਆਂ ਨੇ ਜਿੱਥੇ ਦਿਨ ਰਾਤ ਡੇਲੀ ਟ੍ਰੇਨਾਂ ਜਿਹੜੀਆਂ ਉਹ ਚੱਲਦੀਆਂ ਸੀਗੀਆਂ ਤੇ ਹੁਣ ਜਿਹੜੀਆਂ ਉਹ ਅੱਜ ਕਿਸਾਨਾਂ ਨੇ ਰੋਕਤਾ।
ਉਹ ਆਪਣੇ ਵਿਚਾਰ ਰੱਖਣਗੇ। ਇਹਨਾਂ ਤੋਂ ਬਾਅਦ ਕਰਨੈਲ ਕੌਰ ਹਰਿਆਊ, BKU ਏਕਤਾ ਆਜ਼ਾਦ।
ਦੇਖ ਸਕਦੇ ਹੋ ਦੋਸਤੋ, ਆ ਬੈਠੇ ਨੇ
ਇਹ ਨੇੜੇ ਆ ਜਾਣ।
ਟ੍ਰੇਨਾਂ ਰੋਕਣ ਵਾਸਤੇ ਆ ਬੈਠੇ ਨੇ ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ ਮੇਰੀਆਂ, ਉਹ ਵੀ ਪਹੁੰਚੀਆਂ ਹੋਈਆਂ ਨੇ। ਆ ਦੇਖ ਲਓ, ਉਹਨਾਂ ਦਾ ਵੀ ਵੱਡਾ ਯੋਗਦਾਨ ਆ। ਆ ਬੈਠੇ ਨੇ ਪਟੜੀ ਦੇ ਉੱਤੇ, ਮੈਂ ਕਹਿੰਦਾ ਤਰਪਾਲ ਵਿਛਾਈ ਵੱਟਿਆਂ ਦੇ ਉੱਤੇ। ਜਿਹੜੀਆਂ ਟ੍ਰੇਨਾਂ ਮਤਲਬ ਕਿ ਦਿਨ ਰਾਤ ਇੱਥੋਂ ਚੱਲਦੀਆਂ ਸੀ, ਅੱਜ ਉਹ ਰੋਕਤੀਆਂ ਤੇ ਸਰਕਾਰਾਂ ਨੂੰ ਮਤਲਬ ਕਿ ਨੱਥ ਪਾਉਣ ਵਾਸਤੇ ਜਿਹੜੇ ਕਾਨੂੰਨ ਉਹਨਾਂ ਨੇ, ਇਹ ਉਹੀ ਮੰਗਾਂ ਨੇ ਜਿਹੜੀਆਂ ਮਤਲਬ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਸੀਗਾ। ਤੇ ਦੂਜੇ ਪਾਸੇ ਜਿਹੜਾ ਗਜਰੇਲੇ ਦਾ ਲੰਗਰ ਆ ਜਿਹੜਾ ਉਹ ਚੱਲੀ ਜਾਂਦਾ, ਤੁਹਾਨੂੰ ਮੈਂ ਲੰਗਰ ਦਿਖਾ ਦਾਂ, ਆਜੋ। ਵਿੱਚ ਹੀ ਲੰਗਰ ਆ ਜਿਹੜਾ ਉਹ, ਮੈਂ ਕਹਿੰਦਾ ਗਜਰੇਲੇ ਦਾ ਲੰਗਰ ਆ ਜਿਹੜਾ ਚੱਲੀ ਜਾਂਦਾ ਹੈਗਾ। ਆਹ ਦੇਖ ਸਕਦੇ ਹੋਗੇ ਜਿਹੜਾ ਪਟੜੀ ਦੇ ਉੱਤੇ ਮੈਂ ਕਹਿੰਦਾ ਗਜਰੇਲੇ ਦਾ ਲੰਗਰ ਆ ਜਿਹੜਾ ਉਹ ਚੱਲੀ ਜਾਂਦਾ, ਨਾਲ ਨਾਲ ਵੱਟਿਆਂ ਤੇ ਬਹਿ ਕੇ। ਤੇ ਆਪਣੇ ਕਿੱਥੋਂ ਆ ਲੰਗਰ? ਬਿਜਲਪੁਰ ਦੀ ਸੰਗਤ ਵੱਲੋਂ ਜਿਹੜਾ ਲੰਗਰ ਆ, ਜਿਹੜਾ ਵੱਡਾ ਉਪਰਾਲਾ ਜਿਹੜਾ ਮਤਲਬ ਕਿ ਗਜਰੇਲੇ ਦਾ ਲੰਗਰ ਆ ਜਿਹੜਾ ਉਹ ਵਰਤਾਇਆ ਜਾ ਰਿਹਾ, ਦੇਖ ਸਕਦੇ ਹੋ ਆਪਣੇ। ਆਹ ਦੇਖ ਲਓ ਬਈ, ਟ੍ਰੇਨਾਂ ਵੀ ਰੋਕੀਆਂ ਨੇ ਤੇ ਗਜਰੇਲੇ ਦਾ ਲੰਗਰ ਵੀ ਆ ਜਿਹੜਾ ਉਹ ਚੱਲੀ ਜਾਂਦਾ। ਆਹ ਦੇਖ ਲਓ, ਆਹ ਦੇਖ ਲਓ। ਇਹ ਮਾਤਾ ਉਹੀ ਨੇ ਜਿਹੜੇ ਮਤਲਬ ਕਿ ਪਰਸੋਂ ਬੋਲੇ ਸੀ। ਆਹ ਦੇਖ ਸਕਦੇ ਹੋ ਦੋਸਤੋ, ਸਟੇਜ ਲੱਗੀ ਹੋਈ ਹੈਗੀ ਜਿਹੜੀ ਉਹ ਵੱਟਿਆਂ ਤੇ ਸਟੇਜ ਲਾਈ ਹੋਈ ਹੈਗੀ, ਦੇਖ ਸਕਦੇ ਹੋ। ਆਹ ਦੇਖ ਲਓ ਬਾਈ, ਇੱਕ ਪਾਸੇ ਜਿਹੜਾ ਗਜਰੇਲੇ ਦਾ ਲੰਗਰ ਆ ਜਿਹੜਾ ਚੱਲੀ ਜਾਂਦਾ ਹੈਗਾ। ਤੇ ਦੋਸਤੋ, ਆਜੋ ਆਪਾਂ ਹੋਰ ਵੀ ਦਿਖਾਉਂਦੇ ਆ, ਕਰਿਓ ਵੀਡੀਓ ਨੂੰ ਸ਼ੇਅਰ।
ਨੌਜਵਾਨਾਂ ਤੇ ਲੋਕਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ।